ਲਓ ਵੀ ਮਿੱਤਰੋ, 605 ਅਰਜਨ ਆ ਗਿਆ DI। ਪਹਿਲੀ ਗੱਲ ਤਾਂ ਇਹ 1000 ਘੰਟਾ ਚੱਲਿਆ ਹੋਇਆ ਹੈ ਨਾ। ਤੇ ਬਾਕੀ ਜਿਹੜੀ ਗੱਲਬਾਤ ਹੈ ਉਹ ਆਪਾਂ ਅਮਰਜੀਤ ਨਾਲ ਕਰਦੇ ਹਾਂ। ਅਮਰਜੀਤ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ, ਠੀਕ ਠਾਕ ਜੀ।
ਠੀਕ ਠਾਕ ਹੈ? ਆ ਯਾਰ ਸੋਹਣਾ ਟਰੈਕਟਰ ਤੇਰਾ, ਪੂਰਾ ਹੀ ਸੋਹਣਾ ਹੈ। ਇੱਥੇ ਜਿੰਨੀ ਮੈਂ ਨਿਗਾਹ ਮਾਰੀ ਹੈ ਅਰਜਨ ਇਸ ਮਾਡਲ 'ਚ ਮੈਨੂੰ ਸਭ ਤੋਂ ਸੋਹਣਾ ਲੱਗਿਆ। ਮੈਂ ਸਾਰੀ ਮੰਡੀ ਦੇਖ ਆਇਆ ਹੁਣ ਤੱਕ। ਇਹ ਫਿਰ ਕਿੱਥੋਂ ਹਾਂ ਹਾਂ ਹਨਾ, ਉਹਦੀ ਤਾਰੀਫ ਵੀ ਬਣਦੀ ਹੈ ਹਨਾ।
ਪਰ ਚੰਗੀ ਚੀਜ਼ ਲੈਣ ਲੱਗ ਜੀ ਬਾਈ, ਫਿਰ ਚੰਗੇ ਨਹੀਂ ਜਾਇਆ ਜਾਂਦਾ। ਹਾਂ ਹਾਂ, ਟਰੈਕਟਰ ਚੰਗਾ, ਪਰ ਲੈਣੇ ਆਪਾਂ ਪਹਿਲਾਂ ਤੋਂ ਚੰਗਾ ਥੋੜਾ ਜਿਹਾ ਵੱਧ।
ਬਿਲਕੁਲ ਹਨਾ।
ਹਾਂ,
ਤੇ ਕੀ ਸਟੇਟਸ ਹੈ ਇਹਦਾ ਮਾਡਲ ਮੂਡਲ ਦਾ?
ਮਾਡਲ 21 ਹੈ ਬਾਈ, ਨੰਬਰ ਪੰਜਾਬ ਦਾ ਹੈ, ਨਗਦ ਕੈਸ਼,
21 ਮਾਡਲ ਹੈ। ਅੱਛਾ, ਨੰਬਰ ਪੰਜਾਬ, ਨਗਦ ਕੈਸ਼, ਠੀਕ ਹੈ।
ਨਾਲ ਦੇ ਟਾਇਰ ਟੱਪਾ,
ਨਾਲ ਦੇ ਟਾਇਰ ਆ ਗਏ, ਚਾਰੇ ਨਾਲ ਦੇ ਆ ਗਏ।
ਨਾਲ ਦੇ ਜਮਾ,
ਕਿੰਨੇ ਪੈਸੇ ਮੰਨਦਾ ਨਾਲ ਦੇ ਟਾਇਰ ਚਾਰੇ ਆਪਣੇ?
ਨਾਲ ਦੇ ਬਾਈ 90 ਪੈਸੇ ਨੂੰ ਪਏ ਆ, 85 90
90 ਪੈਸੇ ਵਾਂਗੂ ਪਏ ਆ, ਠੀਕ ਹੈ। ਤੇ ਬਾਕੀ ਚੱਲਿਆ ਵੀ ਇਹ 1000 ਘੰਟੇ ਹੀ ਆ ਨਾ।
ਹਜ਼ਾਰ ਘੰਟੇ ਚੱਲੇ ਬਾਈ।
ਹਾਂ, ਮੈਂ ਚੜ ਕੇ ਦੇਖਿਆ ਸੀ, 1000 ਘੰਟਾ ਚੱਲਿਆ। ਤੇ ਬਾਕੀ 1000 ਘੰਟੇ ਜੇ ਆਪਾਂ ਇਹਦੇ ਗੇਅਰ ਇੰਜਨ ਦੀ ਗੱਲ ਕਰ ਲਈਏ ਤਾਂ ਇਹਨੂੰ ਮੈਨੂੰ ਨਹੀਂ ਲੱਗਦਾ ਵੀ 1000।
ਮੈਂ ਨਾ ਆਪਾਂ ਪਹਿਲਾਂ ਵੀ ਆਂਦੇ ਨੇ ਬਾਈ, ਆਪਣੀ ਗਰੰਟੀ ਹੈ।
ਹਾਂ, ਅੱਛਾ, ਹਾਂ ਠੀਕ,
ਬੰਦਾ ਪਿੰਡ ਆ ਜੇ ਵਾਲੇ ਤਵੀਆਂ ਪੰਜਾਂ ਹਲ ਪੰਜਾਂ, ਜੋ ਤਸੱਲੀ ਕਰੋ ਸੌਦਾ ਕਰੋ।
ਜਿਹੜੀ ਚੀਜ਼ ਨਾਲ ਤਸੱਲੀ ਆਉਂਦੀ ਹੈ ਉਵੇਂ ਕਰ ਲੇ, ਠੀਕ ਹੈ।
ਹਾਂ,
ਤੇ ਨੰਬਰ ਪੰਜਾਬ ਆ ਗਿਆ।
ਕਿਉਂ ਨਾ ਤਾਂ ਆਪਾਂ ਅੱਜ ਦੀ ਉਲਾਂਭਾ ਲਿਆ ਤੇ ਨਾ ਹੀ ਆਪਾਂ ਲੈਣਾ।
ਫਿਰ ਲਾਂਭੇ ਲੈਣ ਵਾਲੇ ਕੰਮ ਦਾ ਲੰਬਾ ਟਾਈਮ ਚੱਲਦੇ ਹੀ ਨਾ ਅਮਰ ਚ ਹਨਾ।
ਨਹੀਂ ਚੱਲਦਾ, ਇਧਰੋਂ ਮਗਰੋਂ ਵਿਖਾ ਦੋ ਟਰੈਕਟਰ।
ਆ ਜਾ, ਲਓ ਵੀ ਆ ਜਾਓ, ਇੱਧਰਲੇ ਪਾਸੇ ਆ ਜਾਓ। ਠੀਕ ਹੈ ਜੀ। ਹੋਰ ਲਓ ਵੀ ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ। ਬਾਕੀ ਟਰੈਕਟਰ ਪਿੱਛੇ ਦਾ ਲੈਂਕਾ ਲੂੰਕਾ ਦਾ, ਹੁੱਕ ਦਾ, ਫੱਟੀ ਦਾ, ਡਰਾਈਵਰ ਆ ਗਈ, ਸਟਾਪ ਲਿੰਕ ਆ ਗਈ, ਸਾਰੇ ਕਾਸ ਦਾ ਵਧੀਆ ਸਾਫ਼ ਹੈ। ਮਗਰਾੜਾਂ ਦਾ, ਟਿਊਬਾਂ ਦਾ ਵੀ ਵਧੀਆ ਸਾਫ਼ ਹੈ ਹਨਾ। ਤੇ ਅਮਰਜੀਤ ਫਿਰ ਕੀ ਹਿਸਾਬ ਕਿਤਾਬ ਕਰੇਗਾ? ਡਿਮਾਂਡ ਕਿੰਨੀ ਦੱਸੀ ਸੀ ਇਹਦੀ?
625 ਹੈ ਬਾਈ,
625 ਹਨਾ। ਤੇ ਕਿੱਥੋਂ ਤੱਕ ਕਰ ਦੇਂਗਾ ਬਾਈ ਫਿਰ ਇਹ?
ਇਹ ਦੇ ਦਾਂਗੇ 6 ਲੱਖ 10,000 ਦੇ।
6 ਲੱਖ 10 ਕੇ, ਯਾਨੀ ਕਿ
5.5 ਲੱਖ ਤੋਂ ਲੈ ਕੇ 6 ਲੱਖ ਦੀ ਕਿਤੇ ਲੋਨ ਵੀ ਹੋ ਜੂ ਵਿੱਚ ਵਿੱਚ ਦੇ, 5.5 ਤੋਂ 6 ਦੇ ਵਿੱਚ ਵਿੱਚ ਲੋਨ ਵੀ ਕਰਵਾ ਲਾਂਗੇ,
ਅੱਛਾ, 6.10 ਦਾ ਤੂੰ ਛੱਡ ਦੇਂਗਾ, 5.5 ਤੋਂ 6 ਲੱਖ ਦੇ ਵਿੱਚ ਵਿੱਚ ਇਹਦਾ ਲੋਨ ਵੀ ਹੋ ਜਾਊਗਾ, ਲੋਨ ਵੀ ਹੋ ਜੂ ਇਹਦਾ ਹਨਾ।
ਲੋਨ ਵੀ ਹੋ ਜੂ।
ਬਾਕੀ ਸਾਈਡ ਗੇਅਰ ਆ ਗਿਆ ਟਰੈਕਟਰ ਦੀ। ਇਹ ਕੰਡੀਸ਼ਨ ਦੀ ਗੱਲ ਕਰੀਏ ਆਪਾਂ ਰੰਗ ਰੋਗਨ ਦੀ,
ਬਾਕੀ ਨਗਦ ਕੈਸ਼ ਰੇਟ, ਜਿਹੜਾ ਨਗਦ ਕੈਸ਼ ਰੇਟ ਨਿਕਲਿਆ ਹੁੰਦਾ ਹੀ ਨਾ।
ਹੁੰਦਾ ਹੀ ਨਵਾਂ ਹਨਾ। ਤੇ ਉਹਦੇ ਕੰਨੀ ਉਹ ਵੀ ਪੂਰਾ ਹੈ ਫੁੱਲ, ਚਾਰੇ ਕੰਨੀਆਂ ਦਾ ਪੂਰਾ ਟਰੈਕਟਰ ਹੈ ਹਨਾ। ਮਾਡਲ ਤੁਹਾਨੂੰ ਦਿਖਾਤਾ, ਡਿਮਾਂਡ ਤੁਹਾਨੂੰ ਦਿਖਾਤੀ, ਰੇਟ ਤੁਹਾਨੂੰ ਦੱਸਤਾ, ਨੰਬਰ ਪੰਜਾਬ ਆ ਗਿਆ ਹਨਾ। ਤੇ ਉਸ ਤੋਂ ਬਾਅਦ ਇੱਕ ਆ ਵੀ ਕਹਿੰਦੇ ਝੋਟੇ ਹੀ ਗਿਣੀ ਦਾ 65 ਹਨਾ।
ਹਾਂਜੀ,
ਇਹਦਾ ਕੀ ਸਟੇਟਸ ਹੈ ਬਾਈ?
ਇਹ ਮਾਡਲ 2010 ਹੈ ਜੀ, ਨੰਬਰ ਇਹ ਵੀ ਪੰਜਾਬ ਹੈ, ਫਸਟ ਪਾਰਟੀ ਬਠਿੰਡਾ ਨੰਬਰ, ਰੇਟ 360 ਇਹਦਾ, ਹਾਈ ਸਪੀਡ ਵਾਲਾ ਹੈ,
ਅੱਛਾ, ਨੰਬਰ ਇਹ ਵੀ ਪੰਜਾਬ ਆ ਗਿਆ। ਅੱਛਾ, ਅੱਛਾ, ਹਾਈ ਸਪੀਡ ਆ ਗਿਆ,
double distributor, power steering.
Double distributor, power steering. ਲਓ ਵੀ ਇੱਧਰਲੇ ਪਾਸੇ ਆ ਜਾਓ। ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਹਾਈ ਸਪੀਡ ਆ ਗਿਆ। ਤੇ ਟਾਇਰ ਕਿੰਨੇ ਪੈਸੇ ਮੰਨਦਾ ਹੈ ਅਮਰਜੀਤ?
ਟਾਇਰ ਤੇਰੇ ਬਾਈ 90 ਪੈਸੇ, 85 90 ਪੈਸੇ ਪਏ,
85 90 ਪੈਸੇ ਟਾਇਰ ਆ ਗਏ। ਤੇ ਕਿੰਨੀ ਡਿਮਾਂਡ ਦੱਸਿਆ ਸੀ ਇਹਦੀ?
360 ਆ ਬਾਈ।
360, 10 ਮਾਡਲ ਹੈ ਹਨਾ। ਤੇ ਕਿੱਥੋਂ ਤੱਕ ਹੋ ਜਾਊਗਾ ਫਿਰ ਇਹ?
ਇਹ ਦੇ ਦਾਂਗੇ ਬਾਈ ਜੀ 3,45,000 ਦੇ।
3,45,000 ਦਾ, 345 ਦਾ ਇਹ ਹੋ ਜੂ ਦੋਸਤੋ। ਦੱਸਤਾ ਬਾਈ ਨੇ, ਹਾਈ ਸਪੀਡ ਆ ਗਿਆ, ਪੰਜਾਬ ਨੰਬਰ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਠੀਕ ਹੈ। ਤੇ ਬਾਕੀ ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ, ਉਹ ਵੀ 90 ਪੈਸੇ ਪਈ ਹੈ। 90 ਪੈਸੇ ਟਾਇਰ ਅੱਜ ਕੱਲ ਮਿਲ ਜਾਣ ਤਾਂ ਬਹੁਤ ਹੁੰਦੇ ਆ, ਹਨਾ। 3 ਲੱਖ ਕਿੰਨੇ ਦੱਸਿਆ ਦੇ ਦਾਂਗੇ? 45 ਦਾ, 345 ਦਾ, ਹਨਾ।
45।
ਤੇ ਉਸ ਤੋਂ ਅੱਗੇ ਆਹਾ ਫਿਰ 265।
ਰੈਮ ਰੂਮ ਵਿਖਾ ਦਿਓ ਟਰੈਕਟਰ ਦੇ ਮੈਂ ਓਕੇ।
ਲਓ ਵੀ, ਇਹਦੇ ਵੀ ਦੇਖ ਲਓ ਤੁਸੀਂ ਇੱਕ ਵਾਰੀ ਨਾ, ਰਿਮ ਰੁਮ ਤੇ ਇਹ ਚੀਜ਼ਾਂ ਚੈੱਕ ਕਰ ਲਓ ਤੁਸੀਂ। ਚਾਰੇ ਪਾਸੇ ਆਪਾਂ ਦਿਖਾ ਦਿੰਦੇ ਆ ਅੰਦਰਲੇ ਪਾਸਿਓਂ।
ਇਧਰ ਮਗਰਾੜ ਵੀ ਦਿਖਾ ਦਿਓ ਯਾਰ।
ਲਓ ਵੀ, ਇੱਧਰ ਮਗਰਾੜ ਆ ਗਈ।
ਐ ਕਿਤੇ ਜੰਗਾਲ ਜਮੂਲ ਗਲੇ ਛਲੇ ਵਾਲਾ ਕੰਮ ਨਹੀਂ ਹੋਣਾ।
ਸਾਰਾ ਸਾਫ ਹੈ ਮਗਰਾੜਾ ਮਗਰੂੜਾ ਕੰਨੋਂ। 10 ਮਾਡਲ ਹੈ ਜਿਵੇਂ ਟਰੈਕਟਰ ਸੋਹਣਾ ਸਾਫ ਹੈ, ਹਨਾ। ਤੇ ਉਸ ਤੋਂ
65 ਸਾਫ ਬਹੁਤ ਘੱਟ ਮਿਲਦਾ ਜੀ।
ਇਹ ਕਿੰਨੇ ਮਾਡਲ ਹੈ?
ਇਹ 14 ਮਾਡਲ ਹੈ 265।
14 ਮਾਡਲ। ਤੇ ਕੀ ਸਟੇਟਸ ਹੈ ਫਿਰ ਇਹਦਾ? ਨੰਬਰ ਪੰਜਾਬ ਆ ਗਿਆ ਹਨਾ?
ਨੰਬਰ ਪੰਜਾਬ ਹੀ।
ਨੰਬਰ ਪੰਜਾਬ ਹੀ ਹੁੰਦੇ ਤੇਰੇ ਕੋਲੇ, ਹਨਾ?
ਹਾਂ, ਰੇਟ ਇਹਦਾ 3.15, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ।
ਅੱਛਾ, ਪਾਵਰ ਸਟੀਅਰਿੰਗ ਆ ਗਿਆ, ਤੇਲ ਬ੍ਰੇਕਾਂ ਆ ਗਈਆਂ, ਠੀਕ ਹੈ। 14 ਮਾਡਲ ਆ ਗਿਆ। ਟਾਇਰਾਂ ਦੀ ਕੀ ਸਟੇਟਸ ਹੈ ਇਹਦਾ?
ਟਾਇਰ ਬਾਈ ਹੈਗੇ 70 ਰੁਪਏ।
70 ਪੈਸੇ ਟਾਇਰ ਆ ਗਏ, ਹਨਾ। ਬਾਕੀ ਗੇਅਰ ਇੰਜਨ ਦਾ ਵਧੀਆ।
ਮੈਂ ਨਾ ਫਿਰ ਆਪਾਂ ਕੋਈ ਗੱਲ ਨਹੀਂ, ਬੰਦਾ ਜਿਵੇਂ ਮਰਜ਼ੀ ਤਸੱਲੀ ਕਰ ਲਿਆ ਆਪਦੀ ਯਾਰ।
ਅੱਛਾ,
ਇੰਜਨ ਗੇਅਰ ਦਾ ਨਹੀਂ ਮਾੜਾ ਮਿਲਦਾ ਆਪਣੇ ਟਰੈਕਟਰ ਦਾ, ਰੰਗ ਨੂੰ ਨਾ ਇੰਜਨ ਗੇਅਰ।
ਕਿੱਥੋਂ ਤੱਕ ਹੋ ਜਾਊਗਾ ਫਿਰ ਇਹ?
ਇਹ 3 ਲੱਖ ਦਾ ਦੇ ਦਾਂਗੇ,
3 ਲੱਖ ਦੇ।
2 ਲੱਖ ਦਾ ਇਹ ਤੇ ਲੋਨ ਵੀ ਕਰਵਾ ਦਾਂਗੇ।
ਇਹਦੇ 2 ਲੱਖ ਦਾ ਹੋ ਜਾਊਗਾ। 15,000 ਰੁਪਇਆ ਘਟਾਤਾ ਇਹ ਚੋਂ, 3 ਲੱਖ ਦਾ 2 ਲੱਖ ਦਾ ਲੋਨ ਹੋ ਜਾਊਗਾ। ਤੇ ਫਿਰ ਆਹ
ਇਹ ਹੈਗੇ ਸਟੈਂਡਰਡ 355।
ਇਹ ਅਮਰਜੀਤ ਜਿਹਦੇ ਕੋਲੇ ਹੈਗੇ ਆ, ਉਹ ਵੇਚਦਾ ਨਹੀਂ ਕਹਿੰਦਾ, ਹਨਾ?
ਇਹਨੇ ਟਰੈਕਟਰ ਬਹੁਤ ਚੰਗੇ ਬਾਈ
ਹਨਾ, ਮੇਰੇ ਇੱਕ ਦੋ ਮਿੱਤਰਾਂ ਕੋਲੇ ਹੈਗੇ ਆ, ਕਹਿੰਦੇ ਟਰੈਕਟਰ ਦੀ ਖਿਚਾਈ ਖਚੂਈ ਕਹਿੰਦੇ ਟਰੈਕਟਰ ਬਹੁਤ ਚੰਗਾ ਨਾ।
ਇਹ 55 ਪਾਵਰ ਹੁੰਦਾ ਬਾਈ।
ਅੱਛਾ ਯਾਰ, ਦੇਖਣ ਨੂੰ ਉਦਾਂ ਹੀ ਲੱਗਦਾ, ਹਨਾ।
ਹਾਂ, ਬਾਕੀ 11 ਮਾਡਲ ਹੈ, ਨੰਬਰ ਇਹ ਵੀ ਪੰਜਾਬ ਹੈ, ਪਾਵਰ ਸਟੀਅਰਿੰਗ,
ਹਾਂ, ਪਾਵਰ ਸਟੀਅਰਿੰਗ ਆ ਗਿਆ, 11 ਮਾਡਲ ਆ ਗਿਆ, ਨੰਬਰ ਪੰਜਾਬ ਆ ਗਿਆ, ਹਨਾ।
ਟਾਇਰ ਜਮਾ ਨਵੇਂ ਚਾਰੇ, ਠੀਕ ਹੈ,
ਚਾਰੇ ਟਾਇਰ ਸੀਐਟ ਦੇ ਨਵੇਂ ਆ ਗਏ ਤੇ ਡਬਲ ਕਲੱਚ ਆ ਗਿਆ।
ਡਬਲ ਕਲੱਚ ਹੈ।
ਤੇ ਇਹਦਾ ਫਿਰ ਅਮਰਜੀਤ ਕੀ ਸਟੇਟਸ ਆ, ਕਿੱਥੋਂ ਕੁ ਤੱਕ? 3.15 ਡਿਮਾਂਡ ਹੈ ਇਹਦੀ, ਹਨਾ।
ਇਹ 3 ਲੱਖ ਦਾ ਦੇ ਦਾਂਗੇ।
3 ਲੱਖ ਦਾ ਇਹ ਦੇ ਦੇਗਾ ਹੈ। ਬਾਕੀ ਇਹਨਾਂ ਗੇਅਰ ਇੰਜਨਾਂ ਨੂੰ ਇਹਨਾਂ ਦੇ ਨੂੰ ਹੁੰਦਾ ਕੁਝ ਨਹੀਂ ਹਨਾ, ਕਦੇ ਖਿਚਾਈ ਖਚੂਈ ਪਾਉਂਦੀ ਹੈ।
ਮੈਂ ਨਾ ਜੀ ਇਹਦੀ ਤਾਂ ਆਪਣੀ ਪੂਰੀ ਤਸੱਲੀ, ਇਹ ਤਾਂ ਆਪਣਾ ਆਪਦਾ ਵਾਹਿਆ ਹੋਇਆ ਟਰੈਕਟਰ।
ਅੱਛਾ, ਵੀ ਆਪਦੀ ਤਸੱਲੀ ਕੀਤੀ ਹੋਈ ਹੈ।
ਇਹਨੇ ਮੰਨ ਕੇ ਚੱਲ ਝੋਨਾ ਵੀ ਲਾਇਆ ਆਪਣਾ, ਆ ਹੁਣ ਸੱਠਾ ਝੋਨਾ ਵੱਢ ਕੇ ਵਾਪਸ ਵੀ ਲਾਇਆ, ਚੱਲੀ ਗਿਆ ਮੇਰੇ ਕੋਲ 15-20 ਦਿਨ ਰਿਹਾ ਟਰੈਕਟਰ।
ਅੱਛਾ, 15-20 ਮਤਲਬ ਵੀ ਪੂਰੀ ਤਸੱਲੀ ਹੋ ਗਈ।
ਮੈਂ ਨਾ ਜਮਾ ਯਾਰ ਬਿਨ ਵੇਖਿਆ ਭਾਵੇਂ ਅਗਲਾ ਲੈ ਜੇ ਤਾਂ ਵੀ ਆਪਣੀ ਗਰੰਟੀ ਹੋਊ ਇੰਜਨ ਗੇਅਰ ਦੀ।
ਅੱਛਾ, ਇੰਜਨ ਗੇਅਰ ਦੀ ਇੰਨੀ ਗਾਰੰਟੀ ਬਹੁਤ ਹੈ, ਹਨਾ। ਬਾਕੀ 15-20 ਦਿਨਾਂ 'ਚ ਟਰੈਕਟਰ ਦਾ ਪਤਾ ਲੱਗ ਜਾਂਦਾ ਅਮਰਜੀਤ, ਹਨਾ।
ਕਿਉਂ ਬਾਈ ਯਾਰ ਅਕਸਰ ਰੋਟਾਵੇਟਰ ਰਿਹਾ ਮਗਰ ਹਾਲ ਤਾਂ ਮੈਂ ਚੱਲੀ ਗਿਆ।
ਚੱਲੀ ਗਿਆ, ਹਨਾ। ਤੇ ਹੋ ਗਏ ਆਪਣੇ ਚਾਰੇ।
ਹਾਂ, ਹੋ ਗਈ।
ਤੇ ਫੋਨ ਨੰਬਰ ਅਮਰਜੀਤ?
98771 ਜੀ 90699,
ਅੱਛਾ, 98771 90699 ਨੰਬਰ ਆ ਗਿਆ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਪਿੰਡ ਦੋਦਾ ਆਪਣਾ।
ਹਾਂ, ਪਿੰਡ ਦੋਦਾ ਆ ਗਿਆ ਭਰਾ ਦਾ।
ਜਦੋਂ ਕਿਤੇ ਟਰੈਕਟਰ ਵੇਖਣ ਆਉਣਾ ਪਹਿਲਾਂ ਫੋਨ ਕਰ ਲਓ।
ਪਹਿਲਾਂ ਫੋਨ ਕਰ ਲਿਓ ਨਾ, ਟਰੈਕਟਰ ਪਿੰਡ ਹੀ ਹੁੰਦੇ ਆ, ਹਨਾ।
ਟਰੈਕਟਰ ਪਿੰਡ।
ਲਓ ਵੀ ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗੀ, ਪੇਜ ਨੂੰ ਫਾਲੋ ਕਰ ਲਿਓ। ਧੰਨਵਾਦ।